ਕਬਜ਼ਿਆਂ ਤੇ ਕੁੱਟ ਖਾਂਦੇ ਰਹੇ ਆ।
ਖਾਂਦੇ ਤੇ ਗਏ ਸੀ।
ਚਾਦਰੇ ਵਾਲੇ ਬਾਬੇ ਨੇ ਇੱਕੋ ਹੀ ਬੰਦ ਕਰਾਤਾ, ਕਹਿੰਦਾ ਇਦੋਂ ਬਾਅਦ ਮੈਂ,
ਠੀਕ ਹੈ।
ਪਰ ਬੈਲੀ ਅਗਲੇ ਨੇ ਗਾਹਾਂ ਵਧਣ ਨਹੀਂ ਦਿੱਤੇ।
ਠੀਕ ਆ, ਬੈਲੀ ਬਗਾ।
ਮੇਰਾ ਘਰ ਹੀ ਨਹੀਂ ਵੱਸਦਾ ਸੀ ਨਾ, ਢਿੱਡ ਢੋਲਕੀ ਵਰਗਾ ਹੋ ਰਿਹਾ ਕਿ ਹਾਂ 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 ਖਾਂਦਾ ਨਹੀਂ ਜੀ, ਮਾਰ ਦਿੰਦਾ।
ਅੱਛਾ ਹੈ। ਹਾਂ, ਹੋ ਜਾਂਦਾ ਇਹ ਮਾਰ ਦਿੰਦਾ ਇਹ।
ਹਾਂ, ਖਾਂਦਾ ਨਹੀਂ ਹੈਗਾ।
ਹਾਂਜੀ ਦੋਸਤੋ, ਨਮਸਕਾਰ। ਅੱਜ ਆਪਾਂ ਆਪਣੇ ਦੋਸਤ ਦੀ ਹੱਡ ਬੀਤੀ ਜਿਹੜੀ ਸੁਣਨ ਜਾ ਰਹੇ ਹਾਂਗੇ ਤੇ ਵੀਡੀਓ ਦੇ ਵਿੱਚ ਐਂਡ ਤੱਕ ਜਰੂਰ ਬਣੇ ਰਹੋ ਤੇ ਵੀਡੀਓ ਨੂੰ ਧਿਆਨ ਨਾਲ ਦੇਖੋ। ਕੀ ਹਾਲ ਹੈ ਬੰਟੀ ਜੀ?
ਬਹੁਤ ਵਧੀਆ ਬਾਈ ਜੀ।
ਹੋਰ ਕੀ ਕੰਮ ਕਾਰ ਚੱਲ ਰਿਹਾ ਅੱਜ ਕੱਲ੍ਹ?
ਕੰਮ ਕਾਰ ਫਿਲਹਾਲ ਤਾਂ ਗੋਡੇ ਸੁੱਜੇ ਪਏ ਜੀ, ਵਿਹਲੇ ਆ।
ਅੱਛਾ, ਲੱਗਦਾ ਅੱਜ ਚਾਹ ਹਜੇ ਤੱਕ ਵੰਡ ਪੀਤੀ ਨਹੀਂ।
ਨਹੀਂ ਨਹੀਂ ਜੀ, ਦੁਪਹਿਰ ਵਾਲੀ ਨਹੀਂ ਪੀਤੀ ਅਜੇ, ਹੁਣੀ ਉੱਠੇ ਹਾਂ।
ਅੱਛਾ ਅੱਛਾ, ਫਿਰ ਤਾਂ ਤੁਹਾਡਾ ਮਤਲਬ ਗਲਤ ਟਾਈਮ 'ਤੇ ਆ ਗਏ ਸੀ, ਤੁਹਾਡਾ ਸਰੀਰ ਵੀ ਮਤਲਬ ਕਿ ਜਿਹੜਾ ਹਜੇ ਪ੍ਰੋਪਰ ਬਣਿਆ ਨਹੀਂ।
ਹਾਂ ਹਾਂ ਜੀ, ਠਹਿਰ ਕੇ ਜੀ ਆਉਂਦੇ ਤਾਂ ਬਹੁਤ ਕੁਛ ਦੱਸਦੇ ਤੁਹਾਨੂੰ।
ਅੱਛਾ ਅੱਛਾ, ਠੀਕ ਹੈ। ਹੋਰ ਸੁਣਾਓ ਗੱਲਬਾਤ ਕੋਈ?
ਗੱਲਬਾਤ ਦੱਸੋ ਕੀ ਸੁਣਾਈਏ ਤੁਹਾਨੂੰ, ਕੀ ਸੁਣੋਗੇ?
ਇੱਕ ਤੁਹਾਡੇ ਬਾਰੇ ਸੁਣਨ ਦੇ ਵਿੱਚ ਸਾਨੂੰ ਮਿਲਿਆ ਗਾ ਕਿ ਅਸੀਂ ਇੱਥੇ ਗੇਟ 'ਤੇ ਖੜ੍ਹੇ ਸੀ, ਆਪਣੇ ਮੁੰਡੇ ਕਰਨ ਹੱਸਣ ਲੱਗ ਗਏ ਅਤੇ ਉਹ ਤੁਹਾਡੇ ਬਾਰੇ ਗੱਲਾਂ ਦੱਸੀਆਂ ਉਹਨਾਂ ਨੇ, ਅਸੀਂ ਨੇ ਸਾਨੂੰ ਹਾਸੀ ਵੀ ਆਈ ਅਤੇ ਮਤਲਬ ਕਿ ਚਰਜ ਵੀ ਹੋਇਆ ਕਿ ਬਾਈ ਐਡੇ ਐਡੇ ਕੰਮ ਕਰੇ ਹੋਏ ਨੇ ਬਾਈ ਨੇ। ਅਤੇ ਇੱਕ ਤੁਹਾਡਾ ਮਤਲਬ ਕਿ ਜਿਹੜੀ ਗੱਲ ਜ਼ਿਆਦਾ ਤੋਂ ਪਹਿਲਾਂ ਚਲੋ ਇੱਥੇ ਸਟਾਰਟ ਕਰਦੇ ਹਾਂ ਕਿ ਤੁਸੀਂ ਕਬਜ਼ੇ ਕੁਬਜ਼ੇ ਵੀ ਲੈਂਦੇ ਰਹੇ ਹੋ?
ਕਬਜ਼ੇ ਲੈਂਦੇ ਕੀ ਰਹੇ ਹਾਂ ਜੀ, ਕਬਜ਼ੇ ਤਾਂ ਐਂ ਕਹੋ ਵੀ ਕਬਜ਼ਿਆਂ ਤੇ ਕੁੱਟ ਖਾਂਦੇ ਰਹੇ ਹਾਂ।
ਅੱਛਾ, ਕਬਜ਼ੇ 'ਤੇ ਕੁੱਟ ਖਾਂਦੇ ਸੀ।
ਕਬਜ਼ੇ ਕਾਹਨੂੰ ਕਾਹਨੂੰ ਕਬਜ਼ੇ ਲੈਂਦੇ ਰਹੇ ਆ।
ਅੱਛਾ ਅੱਛਾ।
ਕਹਿਣ ਲੱਗ ਜਾਂਦੇ ਨੇ ਹੁਣ ਮੈਂ ਕਬਜ਼ੇ 'ਤੇ ਐਂ ਕਰਿਆ, ਮੈਂ ਰਾਫਲ ਚੱਕ ਲਈ, ਮੈਂ ਫਲਾਣਾ ਕਰਿਆ।
ਹਾਂ।
ਕੁਛ ਨਹੀਂ ਹੁੰਦਾ, ਉੱਥੇ ਡਾਂਗਾਂ ਪੈਂਦੀਆਂ ਨੇ। ਹਰ ਇੱਕ ਆਪਦੇ ਆਪ ਨੂੰ ਵੈਲੀ ਕਹਾਉਂਦਾ, ਕਿਉਂਕਿ ਉੱਥੇ ਨਾਲ ਕੋਈ ਹੁੰਦਾ ਨਹੀਂ ਆਪਣੇ ਵਰਗਾ। ਕਹਿ ਦਿੰਦੇ ਨੇ ਮੈਂ ਐਂ ਕਰਿਆ ਜੀ, ਉਹ ਕਰਿਆ ਜੀ।
ਹੂੰ। ਆਪਾਂ ਜੋਸ਼ ਦੇ ਵਿੱਚ ਆਪਣੇ ਨਾਲ ਮੁੰਡੇ ਖੁੰਡੇ ਲੈ ਜਾਂਦੇ ਨੇ ਆਪਾਂ ਨੂੰ, ਵਗ ਜਾਂਦੇ ਆਪਾਂ।
ਹਾਂ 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 ਵੀ ਬਾਈ ਜੀ, ਹੁਣ ਤੁਸੀਂ ਐਂ ਦੇਖ ਲਓ, ਜਦੋਂ ਆਪਾਂ ਕਿਸੇ ਦੀ ਕੋਈ ਵੀ ਚੀਜ਼ ਦੱਬਾਂਗੇ, ਅਗਲਾ ਕੋਈ ਘੱਟ ਨਹੀਂ ਹੁੰਦਾ, ਹੈ ਕਿ ਨਹੀਂ?
ਹਾਂ ਹਾਂ ਹਾਂ। ਹੂੰ।
ਅਗਲੇ ਦੇ ਕਿਹੜਾ ਚੂੜੀਆਂ ਪਾਈਆਂ ਹੁੰਦੀਆਂ ਸੀ ਬਾਗੇ ਜੀ ਕਬਜ਼ੇ 'ਤੇ।
ਅੱਛਾ, ਚਲੋ ਮੈਂ ਵਿੱਚੋਂ ਤੁਹਾਨੂੰ ਰੋਕਦਾ।
ਲੈ ਤੁਹਾਨੂੰ ਮੈਂ ਦੱਸ ਰਿਹਾ,
ਕਬਜ਼ੇ 'ਤੇ ਗਏ ਕਿੰਨੇ ਜਾਣੇ ਸੀ ਤੁਸੀਂ?
ਗਏ ਕਿੰਨੇ ਜਾਣੇ ਸੀ, ਇਹ ਤਾਂ ਤੁਸੀਂ ਬਾਹਲਾ ਵਧੀਆ ਸਵਾਲ ਪੁੱਛ ਲਿਆ।
ਅੱਛਾ ਜੀ।
ਦੋ ਜਾਣੇ ਗਏ ਸੀ।
ਅੱਛਾ, ਕਬਜ਼ੇ ਹੀ ਦੋ ਜਾਣੇ ਲੈਣ ਗਏ ਸੀਗੇ।
ਦੋ ਜਾਣੇ, ਦੋ ਜਾਣੇ।
ਇਹ ਕਬਜ਼ਾ ਕਿਹੜਾ ਸੀਗਾ ਦੋ ਜਾਣਿਆਂ ਵਾਲਾ?
ਉਹ ਜਿਹੜੇ ਬੰਦਿਆਂ ਦਾ ਕਬਜ਼ਾ ਲੈਣ ਗਏ ਸੀ, ਉਹ ਵੀ ਸਾਨੂੰ ਨਾਲੇ ਤਾਂ ਕੁੱਟੀ ਜਾਣ, ਨਾਲੇ ਪੁੱਛੀ ਜਾਣ ਵੀ ਕਬਜ਼ਾ ਕਿਵੇਂ ਲੈਣ ਆ ਗਏ, ਦੋ ਜਾਣੇ ਕਿਵੇਂ ਆ ਗਏ।
ਅੱਛਾ। ਹੂੰ।
ਬਾਈ ਜੀ ਫਸ ਅਸੀਂ ਐਂ ਗਏ ਕਿਉਂਕਿ ਅਸੀਂ ਨਾਲ ਲੈ ਗਏ ਸੰਦ, ਗੰਡਾਸਾ ਲੈ ਗਏ ਨਾਲ ਅਸੀਂ ਮਸ਼ੀਨ 'ਚ ਧਰ ਕੇ, ਜਿਹੜੀ ਮਸ਼ੀਨ ਕਣਕ ਬੀਜਣ ਵਾਲੀ ਹੁੰਦੀ ਆ, ਉਹਦੇ ਵਿੱਚ ਧਰ ਕੇ ਗੰਡਾਸਾ ਲੈ ਗਏ।
ਅੱਛਾ ਜੀ, ਅੱਛਾ। ਠੀਕ।
ਉਹਦਾ ਕਰਕੇ ਸਾਡੇ 'ਤੇ ਕੁੱਟ ਪੈ ਗਈ। ਨਹੀਂ ਸਾਡੇ 'ਤੇ ਕੁੱਟ ਵੀ ਨਹੀਂ ਪੈਂਦੀ ਸੀ, ਨਾਲ ਦੇ ਬੰਦੇ ਨੇ ਕੁੱਟ ਪਵਾਤੀ।
ਹਾਂ। ਅੱਛਾ, ਉਹ ਕਿਵੇਂ?
ਜੋ ਗੜਾਸਾ ਲੈ ਕੇ ਨਾਲ, ਉਹ ਕਹਿੰਦੇ ਤੁਸੀਂ ਗੜਾਸਾ ਲਈ ਫਿਰਦੇ ਹੋ,
ਅੱਛਾ।
ਤੁਸੀਂ ਤਾਂ ਕਹਿੰਦਾ ਕਬਜ਼ਾ ਲੈਣ ਹੀ ਆਏ ਹੋ।
ਨਹੀਂ, ਜਿਹੜਾ ਕਬਜ਼ਾ ਲੈਣ ਗਏ ਸੀ ਫਿਰ ਜ਼ਿਮੀਂਦਾਰਾਂ ਦਾ ਕਬਜ਼ਾ ਲੈਣ ਗਏ ਸੀ ਜਾਂ ਕੋਈ ਹੋਰ ਸੀ ਕੋਈ ਬੰਦੇ?
ਨਹੀਂ ਬਾਈ ਜੀ, ਕਿਆਰੇ ਦਾ ਇੱਕ ਦੀ ਰੌਲਾ ਸੀ, ਨਹੀਂ ਪਤਾ ਸੀ ਜ਼ਿਮੀਂਦਾਰ ਸੀ ਕੌਣ ਸੀ ਵਿਚਾਰੇ ਕੌਣ ਨਾ।
ਹਾਂ। ਹਾਂ।
ਸਾਨੂੰ ਤਾਂ ਮੈਨੂੰ ਤਾਂ ਇੰਨਾ ਪਤਾ, ਜਦੋਂ ਇੱਕ ਬੁੜੇ ਜਿਹੇ ਨੇ ਚੱਕ ਲਿਆ, ਚੱਕ ਕੇ ਗੋਦੀ ਸੁੱਟਤਾ, ਦੁਬਾਰੇ ਫੇਰ ਚੱਕ ਲਿਆ, ਚੱਕ ਚੱਕ ਹੀ ਮਾਰੀ ਗਿਆ।
ਸੋਨੂੰ।
ਹਾਂ, ਉਹਨੇ ਮੇਰੀਆਂ ਬੱਖੀਆਂ ਕਰਤੀਆਂ ਇਕੱਠੀਆਂ।
ਅੱਛਾ।
ਮੈਂ ਜਦੋਂ ਭੱਜ ਲਿਆ ਉੱਥੋਂ ਛੁਡਾ ਕੇ, ਜੋ ਸਿਆਲ ਦੇ ਮਹੀਨੇ ਦੇ ਵਿੱਚ ਸੂਆ ਊਂ ਟੱਪਣਾ ਹੋਵੇ ਆਪਾਂ, ਜਮਾ ਨਾ ਟੱਪਿਆ ਜਾਵੇ।
ਹੂੰ। ਹਾਂ ਹਾਂ।
ਤੇ ਤੁਸੀਂ ਐਂ ਲਾ ਲਓ ਫਿਰ ਟੱਪ ਕੇ ਮੂਹਰੇ ਕੱਦੂਆਂ ਦੀਆਂ ਬੱਲਾਂ ਸੀ, ਉਹ 'ਚ ਪੈ ਗਏ ਲਿਟ ਕੇ, ਜੋ ਸਾਡੇ ਮਗਰ ਆ ਗਏ।
ਅੱਛਾ।
ਤਾਂ ਬੰਦਾ ਕੁਦਰਤੋਂ ਸਾਡੇ ਕੋਲੇ ਆਵੇ ਨਾ, ਸਾਨੂੰ ਚੜਾ ਕੇ ਲਿਆਵੇ ਨਾ।
ਹੂੰ।
ਤੇ ਨਹੀਂ ਉਹਨਾਂ ਨੇ ਤਾਂ ਸਾਡੇ ਵਾਲਾ ਤਾਂ ਬਣਾਤਾ ਸੀ ਕਬਜ਼ਾ।
ਤੇ ਫਿਰ ਬ- ਬਚਤ ਕਿਵੇਂ ਕਰੀ, ਉੱਥੋਂ ਭੱਜ ਕੇ ਕਿਵੇਂ ਆਏ?
ਭੱਜ ਕੇ ਤੁਹਾਨੂੰ ਦੱਸੀ ਜਾਂਦਾ ਵੀ ਨਾਲ ਦਾ ਬੰਦਾ ਇੱਕ ਹੋਰ ਕਿਸੇ ਬੰਦੇ ਨੂੰ ਫੋਨ ਕਰਿਆ, ਜਿਹੜਾ ਮੇਰੇ ਨਾਲ ਸੀ ਬੰਦਾ, ਉਹਨੇ ਕਿਸੇ ਨੇ ਆਪਦੇ ਦੋਸਤ ਨੂੰ ਫੋਨ ਕਰਿਆ, ਉਹ ਗਿਆ ਵਿਚਾਰਾ ਉੱਥੇ ਗੱਡੀ ਲੈ ਕੇ ਚੜਾ ਕੇ ਲਿਆਇਆ ਸਾਨੂੰ, ਤਾਂ ਬਚ ਬਚ ਕੇ ਆ ਗਏ, ਨਹੀਂ ਮਾਰਦੇ।
ਅੱਛਾ। ਹੂੰ। ਨਹੀਂ ਤਾਂ ਝੁੱਗਾ ਚੌੜ ਕਰਾ ਕੇ ਆਏ ਸੀ।
ਹਾਂ, ਮੈਂ ਤਾਂ ਉੱਠ ਉੱਠ ਰਾਤ ਨੂੰ ਸੁਪਨਿਆਂ ਦੇ ਵਿੱਚ ਵੀ ਦੇਖੀ ਗਿਆ ਵੀ ਯਾਰ ਕਬਜ਼ਿਆਂ ਤੇ ਨਹੀਂ ਜਾਂਦੇ।
ਅੱਛਾ, ਨਾ ਜਿਹੜੀ ਮ-
ਸੁਪਨੇ ਦੇ ਵਿੱਚ ਵੀ ਐਂ ਲੱਗੀ ਗਿਆ ਵੀ ਕਬਜ਼ੇ ਵਾਲੇ ਨਾ ਮਗਰ ਆ ਜਾਣ ਬਸ।
ਜਿਹੜੀ ਮੰਡੀਰ ਮਤਲਬ ਇਕੱਠੇ ਦਸ ਪੰਦਰਾਂ ਜਣੇ ਮੰਡੀਰ ਇਕੱਠੇ ਹੋ ਕੇ ਜਾਂ ਫੋਨ ਕਰਕੇ ਕਹਿੰਦੇ ਕਿ ਆਜੋ ਜੀ ਆਪਾਂ ਕਬਜ਼ਾ ਲੈਣ ਚੱਲਾਂਗੇ, ਉਹ ਬਸ ਫਿਰ ਮਤਲਬ ਕਿ ਛਿੱਤਰ ਹੀ ਖਾ ਕੇ ਜਾਂ ਲੈ ਲੂ ਵੀ ਲੈਂਦੇ ਨੇ?
ਨਹੀਂ ਨਹੀਂ ਨਹੀਂ, ਉਹ ਤਾਂ ਬੇਕਾਰ ਸੌਦਾ, ਉੱਥੇ ਆਪਾਂ ਕੋਲ ਹੀ ਨਹੀਂ ਹੁੰਦੇ ਜੀ, ਉਹਦਾ ਕੀ ਫਾਇਦਾ। ਮੇਰੇ ਹਿਸਾਬ ਨਾਲ ਤਾਂ ਕੁੱਟੀ ਪੈਂਦੀ ਆ ਜੀ, ਕਿਉਂਕਿ ਪਈ ਆ ਜਦੋਂ।
ਨਹੀਂ, ਵੈਸੇ ਕਬਜ਼ਾ ਲੈਤਾ ਵੀ ਜਾ ਸਕਦਾ ਜਾਂ ਨਹੀਂ ਲੈਤਾ ਜਾ ਸਕਦਾ ਕਬਜ਼ਾ?
ਨਾ ਨਾ, ਇਹ ਹੁਣ ਤੁਸੀਂ ਐਂ ਦੱਸੋ ਜੀ, ਆਪਣੀ ਕੋਈ ਚੀਜ਼ ਦੱਬੇ ਆਪਾਂ ਦੱਬਣ ਦੇ ਦਾਂਗੇ?
ਮੈਂ ਤਾਂ ਕਿੱਥੋਂ ਦੱਬਣ ਦਊਂਗਾ, ਡਾਂਗ ਫੇਰਾਂਗੇ ਆਪਾਂ ਤਾਂ, ਆਪਾਂ ਚਾਹੇ ਚਾਹੇ ਆਪ ਦੇ ਵੀ ਕੁੱਟ ਪਏ, ਕੁਛ ਮਰਜ਼ੀ ਹੋ ਜੇ।
ਉਹੀ ਤਾਂ ਗੱਲ ਆ ਜੀ। ਹਾਂ ਹਾਂ, ਫਿਰ ਅਗਲਾ ਕਿਵੇਂ ਚੀਜ਼ ਦੱਬਣ ਦੇ ਦੂ, ਤੁਸੀਂ ਐਂ ਹੀ ਦੇਖੋ, ਆਪਾਂ ਦੱਬ ਨਹੀਂ ਨਾ ਸਕਦੇ ਕਿਸੇ ਦੀ ਚੀਜ਼।
ਹੂੰ। ਠੀਕ ਹੈ। ਅੱਛਾ ਅੱਛਾ। ਤੇ ਫਿਰ ਮੁੜ ਕੇ ਫਿਰ ਤੁਹਾਨੂੰ ਇਹ ਤੋਂ ਬਾਅਦ ਫਿਰ ਤੁਸੀਂ ਕੀ ਡਿਸੀਜਨ ਲੈਤਾ ਫਿਰ?
ਫਿਰ ਲੱਗਿਆ ਜੀ ਮੈਂ ਰੇੜਾ ਚਲਾਉਣ।
ਨਹੀਂ, ਫਿਰ ਦੁਬਾਰੇ ਹੋਰ ਕਬਜ਼ੇ ਕੁਬਜ਼ੇ ਤੇ ਗਏ ਕਿ ਪਹਿਲੇ ਕਬਜ਼ੇ ਤੇ ਗਏ ਸੀ?
ਨਾ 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 ਨਾ, ਚਾਦਰੇ ਵਾਲੇ ਬਾਬੇ ਨੇ ਇੱਕੋ ਹੀ ਬੰਦ ਕਰਾਤਾ, ਕਹਿੰਦਾ ਏਦਾਂ ਬਾਅਦ ਨਾ ਆਈ, ਏਦਾਂ ਬਾਅਦ ਨਾ ਆਈ।
ਇੱਕੋ ਪ- ਜ਼ਿੰਦਗੀ ਦਾ ਪਹਿਲਾ ਹੀ ਕਬਜ਼ਾ ਸੀ ਤੇ ਪਹਿਲੇ ਦੀ ਬਾ- ਬਾਬੇ ਨੇ ਤਨ ਤਨ ਕਰਾਤੀ।
ਪਹਿਲੇ ਵਾਰੀ ਬਾਬੇ ਨੇ ਹੱਥ ਖੜੇ ਕਰਾਤੇ। ਹਾਂ, ਬਾਬਾ ਕਹਿੰਦਾ ਕਈ ਦਿਨ ਤਾਂ ਮੇਰੀ ਧੜਕਣੀ ਨਹੀਂ ਬੰਦ ਹੋਈ, ਦਵਾਈ ਲੈਂਦਾ ਰਿਹਾ ਮੈਂ।
ਅੱਛਾ। ਹਾਂ। ਅੱਛਾ ਅੱਛਾ।
ਮੈਂ ਤਾਂ ਉਹੀ ਬਾਬਾ ਜੀ ਦੀ ਸੀ ਜਾਇਆ ਕਰੇ, ਮਗਰੀ ਭੱਜਿਆ ਫਿਰਦਾ।
ਤੇ ਫਿਰ ਪਰਚਾ ਪੁਰਚਾ ਫਿਰ ਤੁਹਾਡੇ ਤੇ ਜਾਂ ਪੁਲਿਸ ਨੂੰ ਫੜਾਇਆ ਨਹੀਂ ਗਿਆ ਫਿਰ ਤੁਹਾਨੂੰ?
ਦਰਖਾਸਤ ਹੋ ਗਈ ਸੀ।
ਹੂੰ, ਫਿਰ?
ਜਿਹੜਾ ਮੇਰੇ ਨਾਲ ਸੀ ਬੰਦਾ, ਜਿਹੜਾ ਮੈਨੂੰ ਲੈ ਕੇ ਗਿਆ ਸੀ, ਉਹ ਜ਼ਿਮੀਂਦਾਰਾਂ ਦਾ ਮੁੰਡਾ ਸੀ, ਉਸੇ ਦੀ ਹੋਈ ਸੀ, ਉਸੇ ਨੂੰ ਲੈ ਕੇ ਗਏ ਸੀ।
ਅੱਛਾ। ਹੂੰ।
ਉਹ ਕਹਿੰਦੇ ਜੀ ਅਸੀਂ, ਉਹਨਾਂ ਨੇ ਕੋਈ ਗੱਲਬਾਤ ਕਰੀ ਹੋਣੀ ਤੇ ਮੇਰਾ ਤਾਂ ਕਹਿਤਾ ਸੀ ਉਹਨਾਂ ਨੇ, ਕਹਿੰਦਾ ਉਹ ਤਾਂ ਵਿਚਾਰਾ ਯਾਰ ਦਿਹਾੜੀ ਵਾਲੀ ਸੀ।
ਹੂੰ।
ਮੈਂ ਤਾਂ ਉੱਥੇ ਕੁੱਟ ਪਈ ਗਈ, ਮੈਂ ਤਾਂ ਐਂ ਕਹੀ ਗਿਆ ਮੈਂ ਤਾਂ ਦਿਹਾੜੀ ਤੇ ਹਾਂ ਜੀ।
ਅੱਛਾ, ਦਿਹਾੜੀ ਤੋਂ ਮਾ ਇੱਕ ਗੱਲ ਹੋਰ ਨਿਕਲ ਗਈ, ਫਿਰ ਤੁਸੀਂ ਦਿਹਾੜੀ ਤੇ ਗਏ ਸੀ ਜਾਂ ਮਤਲਬ ਕਿ ਯਾਰੀ ਦੋਸਤੀ ਨਾਲ?
ਨਹੀਂ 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 ਨਹੀਂ, ਵੈਸੇ ਯਾਰੀ ਦੋਸਤੀ 'ਚ ਹੀ ਲੈ ਗਿਆ, ਮੈਂ ਤਾਂ ਦੱਸਿਆ ਵੀ ਨਹੀਂ ਪਤੰਦਰ ਨੇ ਵੀ ਕਬਜ਼ੇ ਵਾਲਾ ਕੰਮ ਆ, ਵੀ ਕਬਜ਼ੇ ਤੇ ਚੱਲੇ ਆਪਾਂ।
ਅੱਛਾ। ਤੇ ਫਿਰ ਘਰੇ ਘੁਰੇ ਪ- ਪਤਾ ਲੱਗਿਆ ਆਪਣੇ ਜਾਂ ਨਹੀਂ?
ਨਾ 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 ਨਾ, ਘਰੇ ਤਾਂ ਦੱਸੇ ਨਹੀਂ, ਘਰੇ ਤਾਂ ਜੇ ਘਰੇ ਦੱਸਦੇ ਬਾਹਰ ਬਾਬੇ ਨੇ ਕੁੱਟੇ, ਘਰੇ ਘਰੇ ਵੀ ਡਾਂਗਾ ਪੈਂਦੀਆਂ, ਕਿਸੇ ਪਾਸੇ ਜੋਗਰੇ ਵੀ ਨਹੀਂ ਰਹਿੰਦੇ ਸੀ।
ਅੱਛਾ। ਠੀਕ ਹੈ। ਇਹਦੀ ਫਿਰ ਮਤਲਬ ਇੱਕ ਤੁਸੀਂ ਹੁਣ ਯੂਥ ਨੂੰ ਕੀ ਕਹਿਣਾ ਚਾਹੋਗੇ ਕਿ ਕਬਜ਼ਾ ਕੁਬਜ਼ੇ ਲੈਣੇ ਚਾਹੀਦੇ ਜਾਂ ਮਤਲਬ ਕਿ ਨਾ?
ਨਾ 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 ਜੀ, ਕਬਜ਼ਾ ਕੁਬਜ਼ਾ ਵਾਲਾ ਕੰਮ ਤਾਂ ਬੇਕਾਰ ਹੈ ਜੀ, ਕਬਜ਼ੇ ਨਾ ਲਓ।
ਵੈਸੇ ਹੀ ਮਤਲਬ ਕਿ ਯੂਥ ਦਾ ਕੀ ਹੁੰਦਾ ਨਾ ਕਿ ਮਤਲਬ ਕਿ ਪੰਜ ਦਸ ਮੁੰਡੇ ਇਕੱਠੇ ਹੋ ਕੇ ਮਤਲਬ ਕਿ ਯੰਗ ਉਮਰ ਹੁੰਦੀ ਆ ਤੇ ਹੱਲਾਸ਼ੇਰੀ ਨਾਲ ਵਗ ਜਾਂਦੇ ਨੇ ਕਿ ਇਹੋ ਜਿਹੇ ਕੰਮ ਨਾ ਕਰੋ। ਬੰਟੀ ਬਾਈ ਤੋਂ ਸੁਣ ਲਓ ਕਿ ਕਿੰਨੇ ਸਾਲ ਦਾ ਸੀ ਬਾਬਾ ਉਹ?
ਨਹੀਂ ਨਹੀਂ ਬਾਈ, ਬਾਬਾ ਉਹ ਹੋਊਗਾ ਮੇਰੇ ਹਿਸਾਬ ਨਾਲ ਸੱਤਰ ਸਾਲ ਦਾ। ਬਾਬੇ ਪੂਰ ਪੂਰਾ ਜੋਸ਼, ਕਹਿੰਦਾ ਤੁਸੀਂ ਕਹਿੰਦਾ ਮੇਰੀ ਜ਼ਮੀਨ ਦੇ ਵਿੱਚ ਬੜੇ ਕਿਵੇਂ, ਕਿਆਰੇ ਦੇ ਵਿੱਚ ਬੜੇ ਕਿਵੇਂ।
ਦੇਖ ਲਓ, ਦੇਖ ਲਓ ਸੱਤਰ ਸਾਲ, ਸੱ ਸੱਤਰ ਸਾਲ ਦੇ ਬਾਬੇ ਨੇ, ਮਤਲਬ ਤੁਸੀਂ ਕਿੰਨੇ ਸਾਲ ਦੇ ਸੀ?
ਮੈਂ ਹੋਊਗਾ ਪੱਚੀ ਤੀਹ ਸਾਲਾਂ ਦੀ ਉਮਰ ਹੋਊ ਉਦੋਂ।
ਚਲੋ ਸੱਤਰ ਸਾਲ ਦਾ, ਸੱਤਰ ਸਾਲ ਦਾ ਬਾਬਾ ਸੀ ਤੇ ਪੱਚੀ ਤੀਹ ਸਾਲ ਦੇ ਮੁੰਡੇ ਦੀ ਬਾਬੇ ਨੇ ਜਿਹੜੀ ਬੱਸ ਕਰਾ ਕੇ ਤੋਰ ਬੱਸ ਕਰਾ ਕੇ ਭੇਜਿਆ ਉੱਥੇ ਹੈਂ।
ਹਾਂ, ਬੱਸ ਕਰਾਤੀ। ਸਾਨੂੰ ਵੀ ਬਾਕੀ ਬਾਕੀ ਐਂ ਹੋ ਗਿਆ ਨਾ ਜੀ, ਸਾਨੂੰ ਵੀ ਵੀ ਅਗਲੇ ਦੀ ਚੀਜ਼ ਹੈ ਯਾਰ, ਅਗਲਾ ਦੱਬਣ ਵੀ ਕਿਵੇਂ ਦੇਊਗਾ।
ਹੂੰ। ਆਹੋ, ਆਪਾਂ ਨੂੰ ਫਿਰ ਕੁਛ ਆਪਾਂ ਡਰਦੇ ਵੀ ਹੁੰਦੇ ਹਾਂ ਕਿ ਯਾਰ ਨਾ ਕਿ ਘਰੋਂ ਵੀ ਛਿੱਤਰ ਪੈਣਗੇ, ਆਪਾਂ ਕਿਹੜਾ ਇਹੋ ਜਿਹੇ ਰੋਜ਼ ਕੰਮ ਕਰਦੇ ਹਾਂ।
ਹਾਂ, ਤਾਂ ਆਪਣੇ 'ਤੇ ਲਾ ਲਓ ਤੁਸੀਂ, ਆਪਾਂ ਆਪਣੀ ਚੀਜ਼ ਕੋਈ ਦੱਬੇ, ਆਪਾਂ ਕਿਹੜਾ ਘੱਟ ਕਰਾਂਗੇ ਅਗਲੇ ਨਾਲ।
ਹੂੰ ਹੂੰ। ਤੇ ਫਿਰ ਇਸ ਤੋਂ ਬਾਅਦ ਤੁਸੀਂ ਕੀ ਕੰਮ ਕਰਨ ਲੱਗਿਆ ਫਿਰ ਸਟਾਰਟ ਕਰਕੇ? ਸੁਣਿਆ ਕਿ ਰੇੜਾ ਰੂੜਾ ਵੀ ਤੁਸੀਂ ਚਲਾਉਣ ਲੱਗੇ। ਠੀਕ ਹੈ।
ਫਿਰ ਲੱਗਿਆ ਹਾਂ।
ਇੱਕ ਸੱਚ ਹੋਰ ਹੋਰ ਕਿ ਫੀਟਰ ਰੇੜਾ ਇੱਕੋ ਲੱਤ ਤੁਸੀਂ ਪਤਾ ਨਹੀਂ ਪਿੱਛੇ ਵੀ ਮੁੜ ਕੇ ਦੇ ਫੀਟਰ ਰੇੜਾ ਬੈਕ ਲਾ ਦਿੰਦੇ ਸਿੱਧਾ ਤੁਸੀਂ, ਉਹ ਕੀ ਸਿਸਟਮ ਸੀਗਾ?
ਫੀਟਰ ਰੇੜਾ ਨਹੀਂ ਸੀ ਜੀ ਉਹ, ਉਹ ਹੈਗਾ ਖੱਚਰ ਰੇੜਾ।
ਹਾਂ। ਇਹ ਖੱਚਰ ਰੇੜਾ।
ਢੂਲੇ ਬੜਾ ਮੈਂ ਕੰਮ ਕਰਦਾ ਹੁੰਦਾ ਸੀ, ਖੱਚਰ ਰੇੜਾ ਸੀ।
ਅੱਛ- ਅੱਛਾ ਅੱਛਾ।
ਹਾਂ, ਉਹ ਮੈਂ ਢੂਲੇ ਫੜਨ ਵਾਲੀ ਦੁਕਾਨ 'ਤੇ ਕੰਮ ਕਰਦਾ ਹੁੰਦਾ ਸੀ,
ਹੂੰ। ਅੱਛਾ।
ਖੱਚਰ ਰੇੜਾ ਚਲਾਉਂਦਾ ਹੁੰਦਾ।
ਹਾਂ।
ਮੈਂ ਥੱਲੇ ਉਤਰ ਕੇ ਕਿਤੇ ਬੈਕ ਨਹੀਂ ਕਰਿਆ ਸੀ ਉਹਨੂੰ, ਖੱਚਰ ਰੇੜੇ ਨੂੰ।
ਖੱਚਰ ਰੇੜੇ ਨੂੰ। ਠੀਕ ਹੈ।
ਥੱਲੇ ਉਤਰ ਕੇ ਬੈਕ ਮੈਂ ਕਦੋਂ ਕਰਨ ਲੱਗਿਆ, ਕੇਰਾਂ ਖੂਹ ਵਾਲੀ ਗਲੀ ਦੇ ਵਿੱਚ ਮੈਂ ਆਪਣੇ ਉਸ ਨੂੰ ਆਈ, ਉੱਤੇ ਵੀਹ ਵੀਹ ਫੁੱਟ ਦੇ ਗਾਡਰ ਪਾਏ ਹੋਏ, ਚੜ੍ਹਿਆ ਚੜ੍ਹਾਇਆ ਉੱਤੇ, ਮੂਹਰੋਂ ਗੱਡੀ ਆ ਗਈ, ਬੈਕ ਲਾਉਣ ਲੱਗ ਗਿਆ ਵੀ ਸਾਈਡ 'ਤੇ ਕਰਕੇ ਲਾ ਨਾ, ਗੱਡੀ ਟੱਪ ਜੂਗੀ ਇੱਧਰ ਦੀ।
ਹੂੰ। ਹੂੰ।
ਮੈਂ ਜਦੋਂ ਕਰਕੇ ਬੈਕ ਲਾਉਣ ਲੱਗਾ, ਮਗਰ ਬੁੜੀ ਬੈਠੀ ਸੀ ਬਾਣੀਆਂ ਦੀ, ਮੰਜਾ ਪਿਆ ਸੀ ਉਹਦਾ, ਬਾਹਰ ਕੇ ਨੀ ਡਾਹ ਲੈਂਦੀਆਂ ਬੁੜੀਆਂ ਮੰਜੇ,
ਹੂੰ। ਹਾਂ ਹਾਂ, ਬੁੜੀਆਂ ਬਾਹਰ 'ਚ ਬੈਠ ਜਾਂਦੀਆਂ ਨੇਗੀਆਂ।
ਬਾਹਰ 'ਚ ਮੰਜਾ ਪਿਆ ਸੀ ਉਹਦਾ। ਹੁਣ ਉਹਦੇ ਕਿਹੜਾ ਬ੍ਰੇਕ ਸੀ, ਉਹ ਜਦੋਂ ਬੈਕ ਕਰਿਆ ਉਹਨੂੰ ਮੈਂ, ਫਿਰ ਬੈਕ ਤਾਂ ਉਹਨੂੰ ਮੈਂ ਕਰ ਲਿਆ ਬਥੇਰਾ, ਮੈਂ ਢਿੱਲਾ ਢੁੱਲਾ ਛੱਡਿਆ, ਉਹਦਾ ਰੁਕਿਆ ਨਹੀਂ ਪਤੰਦਰ।
ਹੂੰ।
ਉਹਨੇ ਬੁੜੀ ਦਾ ਮੰਜਾ ਤਾਂ ਚੱਕ ਲਿਆ, ਗਾਡਰ ਪੈ ਗਏ ਥੱਲੋਂ ਦੀ, ਸਿੜਤੀ ਬੁੜੀ ਥੱਲੇ। ਅੰਦਰੋਂ ਇੱਕ ਲਾਲਾ ਜੀ ਆਏ ਇਕੱਲੇ ਕੱਛੇ ਦੇ ਵਿੱਚ, ਆ ਜਾ ਕਹਿੰਦੇ, ਤੂੰ ਆ ਰੇੜੇ ਵਾਲਾ? ਮੈਂ ਕਿਹਾ ਹਾਂ ਜੀ। ਪਹਿਲਾਂ ਤਾਂ ਜੀ ਉਹਨੇ ਉੱਥੇ ਮੈਨੂੰ ਡਰਾਈਵਰੀ ਸਿਖਾਈ ਵਧੀਆ ਪੂਰੀ ਜੱਚ ਕੇ, ਗ ਸੜਕ ਦੇ ਉੱਤੇ ਹੀ।
ਅੱਛਾ ਅੱਛਾ, ਰੇੜਾ ਤੁਹਾਡੇ ਤੋਂ ਫੜ ਲਿਆ।
ਰੇੜਾ ਰੇੜਾ ਤਾਂ ਖੜ੍ਹਾ ਹੀ ਦਿੱਤਾ ਸੀ। ਜਦੋਂ ਉਹਨੇ ਕਹਿ ਤਾ ਆ ਜਾ ਉਰੇ ਆ ਜਾ, ਕਹਿੰਦਾ ਤੂੰ ਆ ਡਰਾਈਵਰ, ਸੜਕ 'ਤੇ ਲਾ ਕੇ ਉੱਥੇ ਡਰਾਈਵਰੀ ਸਿਖਾਈ ਉਹਨੇ ਮੈਨੂੰ, ਕਹਿੰਦਾ ਐਂ ਐਂ ਬਾਈਕ ਲਾਉਂਦੇ ਹੁੰਦੇ ਨੇ।
ਹੈਂ। ਹਾਂ। ਅੱਛਾ।
ਉਸ ਤੋਂ ਬਾਅਦ ਲੈ ਗਿਆ ਅੰਦਰ।
ਹਾਂ।
ਹੁਣ ਤੁਸੀਂ ਦੇਖ ਲਓ, ਜੋ ਸੜਕ 'ਤੇ ਅਗਲਾ ਇਹੋ ਜਿਹੀ ਡਰਾਈਵਰੀ ਸਿਖਾਊ ਤਾਂ ਅੰਦਰ ਕਿਹੋ ਜਿਹੀ ਸਿਖਾਊ। ਸਾਡੇ ਲਾਲਿਆਂ ਨੂੰ ਫੋਨ ਕਰਿਆ, ਉਹ ਆਏ, ਉਹ ਛੁਡਾ ਕੇ ਲੈ ਕੇ ਗਏ।
ਅੱਛਾ। ਠੀਕ ਹੈ।
ਕਹਿੰਦੇ ਵੀ ਆ ਜਾਓ ਤੁਸੀਂ, ਕੋਈ ਗੱਲ ਨਹੀਂ, ਕਹਿੰਦੇ ਜਵਾਕ ਸੀ, ਗਲਤੀ ਹੋ ਗਈ ਜੀ, ਕਿੱਡੀ ਕੁ ਵੱਡੀ ਗੱਲ ਆ, ਹੋ ਜਾਂਦੀਆਂ ਨੇ ਕਹਿੰਦੇ ਮਾੜੀਆਂ ਮਾੜੀਆਂ ਗਲਤੀਆਂ, ਕੋਈ ਗੱਲ ਨਹੀਂ।
ਹਾਂ। ਅੱਛਾ। ਠੀਕ ਹੈ। ਠੀਕ ਹੈ। ਤੇ ਫਿਰ ਰੇੜਾ ਮਤਲਬ ਕਿ ਚੰਗੀ ਤਰ੍ਹਾਂ ਤੁਹਾਨੂੰ ਸਿਖਾ ਕੇ ਤੋਰਿਆ ਗਾ ਉੱਥੋਂ?
ਹਾਂ, ਵਧੀਆ ਵਧੀਆ, ਪੂਰਾ ਟਾਪ ਦੇ ਟਾਪ ਦੇ ਟਾਪ ਦੇ।
ਡਰਾਈਵਰ ਪ੍ਰੋਪਰ ਉੱਥੋਂ ਹੀ ਬਣ ਕੇ ਆਏ ਹੋ ਤੁਸੀਂ? ਹੈਂ, ਪੱਕਾ ਲ- ਲਾਇਸੈਂਸ ਦਿੱਤਾ ਤੁਹਾਨੂੰ ਪੱਕਾ ਹੈ ਸੇਠ ਨੇ?
ਹਾਂ ਜੀ, ਹਾਂ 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 ਹਾਂ, ਪੂਰਾ ਵਧੀਆ।
ਠੀਕ ਹੈ।
ਉਹ ਵੀ ਛੱਡਣਾ ਪੈ ਗਿਆ ਜੀ ਫਿਰ।
ਅੱਛਾ, ਉਹ ਵੀ ਛੱਡਣਾ ਪੈ ਗਿਆ।
ਹੋਰ ਜਾਣੀ ਕਿ ਜਿਹੜਾ ਵੀ ਕੰਮ ਆ, ਕਹਿੰਦੇ ਸੀ ਵੀ ਆਹ ਕਰਨਾ ਕੁੱਟੀ ਪਈ ਆ, ਖਾਸ ਤੌਰ 'ਤੇ ਤਾਂ ਵੀ badmashi ਬਦਮੂਸ਼ੀ ਵਾਲਾ ਕੰਮ ਨਹੀਂ ਵੀ ਆਪਾਂ ਕਹਿ ਦਈਏ ਵੀ ਹਾਂ, ਮੈਂ ਲਾਉਂਦਾ ਸੀ ਤਾਂ ਲਾਉਂਦਾ ਸੀ ਯਾਰ, ਫੇਰ ਕੀ ਹੋ ਗਿਆ?
ਹੂੰ। ਹੂੰ।
ਨਾ ਨਾ ਵੀ
ਕੀੜਾ ਬਹੁਤ ਸੀ badmashi ਵਾਲਾ, ਪਰ ਮਤਲਬ ਕਿ ਹੋਈ ਨਹੀਂ ਤੇ ਖਾ ਕੇ ਆਏ ਆਗੇ।
ਨਹੀਂ ਨਹੀਂ ਨਹੀਂ, ਕੀੜਾ ਬਾਹਲਾ ਸੀ, ਬਾਹਲਾ ਕੀੜਾ ਸੀ।
ਹਾਂ ਕੀ ਅੱਛਾ ਅੱਛਾ।
ਜੰਮ ਜੰਮ 'ਚ ਵੀ ਜਾਂਦੇ ਸੀ। ਹਾਂ, ਸਿਲਮੇ ਸੁਲਮੇ 'ਚ ਵੀ ਜਾ ਕੇ ਕਹਿੰਦੇ ਹੁੰਦੇ ਸੀ ਵੀ ਅਸੀਂ ਬੈਲੀ ਹਾਂ, ਪਰ ਬੈਲੀ ਅਗਲੇ ਨੇ ਗਾਹਾਂ ਵਧਣ ਨਹੀਂ ਦਿੱਤੇ।
ਹੂੰ। ਠੀਕ ਹੈ। ਠੀਕ ਆ, ਬੈਲੀ ਬਗਾਨਾ ਪੁੱਤ ਵੀ ਫਿਰ ਕਿਹੜਾ ਕਿਹੜਾ ਚੂੜੀਆਂ ਪਾਵੇ।
ਮੈਂ ਤਾਂ ਕਹਿੰਦਾ ਜੀ ਬੈਲ ਪਣੇ 'ਚ ਤਾਂ ਫਾਇਦਾ ਨਹੀਂ ਜੀ ਕੋਈ।
ਠੀਕ ਹੈ, ਠੀਕ ਹੈ।
ਨਾ ਨਾ, ਦਮ ਨਹੀਂ ਇਹਨਾਂ ਗੱਲਾਂ 'ਚ।
ਹੂੰ।
ਬਾਕੀ ਸਿਆਣੇ ਵੀ ਹੋ ਗਏ ਜੀ ਹੁਣ, ਫਿਰ ਜੋ ਉਦੋਂ ਦੀਆਂ ਠੋਕਰਾਂ ਪਈਆਂ ਹੋਈਆਂ ਜੀ, ਇਹ ਨਹੀਂ ਪਤਾ ਕਿੱਥੇ ਨਿਕਲ ਜਾਂਦੇ। ਨਹੀਂ ਨਹੀਂ, ਵਧੀਆ ਰਹਿ ਗਏ ਜੀ।
ਗਾ ਗੱਲ ਸਹੀ ਹੈ, ਜਿਹੜਾ ਟਾਈਮ ਸਿਰ ਸੰਭਲਿਆ ਗਿਆ ਮਤਲਬ ਕਿ ਜੇ ਮੰਨ ਕਿ ਉਹ ਸਮੇਂ 'ਤੇ ਮਤਲਬ ਕਿ ਤੁਸੀਂ ਕਬਜ਼ਾ ਲੈ ਲੈਂਦੇ ਜਾਂ ਮਤਲਬ ਕਿ badmashi ਕਰ ਜਾਂਦੇ, ਤੁਹਾਡੀ ਚੱਲ ਜਾਂਦੀ, ਤਾਂ ਤੁਸੀਂ ਮਤਲਬ ਕਿ ਵਧਣਾ ਸੀ, ਤੁਸੀਂ ਨਾ ਆਖਣਾ ਕਿ ਹਾਂ ਕਬਜ਼ਾ ਲੈ ਲਿਆ, ਅਸੀਂ ਤਾਂ ਜਿੱਤ ਗਏ।
ਹਾਂ, ਸੰਭਲ ਗਏ, ਸੰਭਲ ਗਏ, ਸੰਭਲ। ਹਾਂ ਹਾਂ ਹਾਂ, ਗਾਹਾਂ ਵੀ ਵੱਧਦੇ, ਗਾਹਾਂ ਵੀ ਵੱਧਦੇ। ਹਾਂ ਹਾਂ ਹਾਂ
ਉਹ ਤੁਹਾਨੂੰ ਬਾਬੇ ਨੇ ਇਹੋ ਜਿਹਾ ਬਾਬਾ ਤੁਹਾਨੂੰ ਮੁੜ ਜਿਹੜਾ ਪੁੱਠਾ ਮੋੜਤਾ ਨੇ ਤੁਹਾਨੂੰ।
ਹਾਂ, ਘਰ ਵੀ ਨਹੀਂ ਵੱਸਦਾ ਸੀ, ਕਿਉਂ ਕਿਸੇ ਨੇ ਕੁੜੀ ਨਹੀਂ ਦੇਣੀ ਸੀ, ਕਬਜ਼ੇ ਲੈਣ ਜੋਗਰੀ ਰਹਿ ਜਾਂਦੇ ਵੀ ਚਲੋ ਜੀ।
ਹਾਂ। ਹੂੰ। ਘਰ ਤਾਂ ਬਸ ਇੰਨੀ ਕੰਮਾਂ ਵਾਲਿਆਂ ਦੇ ਕਬਜ਼ੇ ਕਰਕੇ, ਨਾਲੇ ਕਿਹੜਾ ਫਿਰ ਮਤਲਬ ਕੁਛ ਬਣਾਈ ਬੈਠੇ ਨੇਗੇ।
ਬਸ ਇਹ ਨਹੀਂ, ਬਸ। ਹਾਂ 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 ਹਾਂ, ਤੁਹਾਨੂੰ ਪਤਾ ਫਿਰ ਗਲਤ ਕੰਮਾਂ 'ਚ ਹੀ ਪੈਂਦਾ ਗਾ।
ਹਾਂ ਹਾਂ। ਤੇ ਫਿਰ ਮਤਲਬ ਕਿ ਫਿਰ ਇਹ ਤੋਂ ਬਾਅਦ ਤੁਸੀਂ ਨੇ ਕਹਿੰਦੇ ਕਬੂਤਰਾਂ ਕਬਾਤਰਾਂ ਦਾ ਕੰਮ ਚਲਾ ਲਿਆ।
ਕਬੂਤਰਾਂ ਦਾ ਅੱਜ ਵੀ ਹੈ ਜੀ, ਉਹ ਅੱਜ ਵੀ ਹੈ।
ਕਬੂਤਰਾਂ ਦਾ ਅੱਜ ਵੀ ਚੱਲੀ ਜਾਂਦਾ। ਤੇ ਕਿੰਨੇ ਕੁ ਕਬੂਤਰ ਰੱਖ ਰੱਖੇ ਨੇ ਫਿਰ?
ਕਬੂਤਰ ਹੈਗਾ ਜੀ ਬਾਰਾਂ ਤੇਰਾਂ।
ਬਾਰਾਂ ਤੇਰਾਂ ਫਿਰ।
ਹਾਂ, ਬੱਚੇ ਬੁੱਚੇ ਕਢਾ ਰੱਖਿਆ। ਮੈਂ ਕਹਿੰਦਾ ਕਬੂਤਰਾਂ ਦਾ ਕੰਮ ਤਾਂ ਸਭ ਤੋਂ ਵਧੀਆ ਜੀ।
ਅੱਛਾ ਅੱਛਾ। ਇਹ ਬੈਨੀਫਿਟ ਕੀ ਹੈ? ਕਿਹੜਾ ਕੋਈ ਇਨਕਮ ਪੈਸਾ ਪੂਸਾ ਕਮਾ ਕੇ ਦਿੰਦੇ ਨੇ ਕੀ ਇਹ?
ਨਹੀਂ ਨਹੀਂ ਜੀ, ਜਿੰਨਾ ਕੋਲੇ ਹੁਣ ਮੰਨ ਲਓ ਪੈਸਾ ਲਾਉਣ ਨੂੰ ਵੀ ਆ, ਤਾਂ ਉਹਨਾਂ ਕੋਲੇ ਪੈਸਾ ਲਿਆਉਂਦੇ ਵੀ ਨੇ, ਆਉਂਦਾ ਵੀ ਆ।
ਹਾਂ। ਹੂੰ। ਉਹ ਕਿਵੇਂ?
ਹੁਣ ਬਾਜ਼ੀਆਂ ਲੋਕ ਛੱਡਦੇ ਨੇ, ਮੰਨ ਲਓ ਜੇ ਹੁਣ ਕੋਈ ਕੁਛ ਪਾਉਂਦਾ ਜਾਨਵਰ ਨੂੰ ਤਾਂ ਲੈ ਕੇ ਵੀ ਆਉਂਦੇ ਨੇ, ਇਹੋ ਜਿਹੀ ਗੱਲ ਨਹੀਂ।
ਹੂੰ। ਹੂੰ। ਇਹ ਕਦੇ ਉਹ ਤੁਹਾਡੇ ਨਾਲ ਹੋਇਆ ਕਿ ਮਤਲਬ ਕਿ ਕਬੂਤਰ ਤੁਸੀਂ ਨੇ ਬਾਜੀ ਤੇ ਛੱਡਿਆ ਹੋਵੇ, ਮਤਲਬ ਕਿ ਕਬੂਤਰ ਜਿਹੜਾ ਟਾਵਰ ਤੇ ਮਤਲਬ ਕਿ ਪਤਾ ਕਿੰਨੇ ਫੁੱਟ ਦੀ ਬੈਠਾ ਰਹਿ ਜਾਂਦਾ, ਫਿਰ ਰੋੜੇ ਮਾਰਨੇ ਪੈਂਦੇ ਨੇ ਉਹ? ਕਿ ਕਬੂਤਰ ਕਿ ਟਾਈਮ ਟਾਈਮ ਸਿਰ ਉਤਰਦਾ ਨਹੀਂ ਕਬੂਤਰ ਵੀ?
ਨਾ ਨਾ ਨਾ, ਆਪਣੇ ਨਾਲ ਐਂ ਤਾਂ ਨਹੀਂ ਹੋਇਆ ਜੀ। ਨਹੀਂ, ਐਂ ਨਹੀਂ ਹੋਇਆ ਜੀ।
ਹੂੰ।
ਐਂ ਤਾਂ ਹੋਇਆ ਵੀ ਬਾਜੀ 'ਤੇ ਛੱਡਿਆ ਕਬੂਤਰ ਆਪਣਾ ਭੱਜ ਗਿਆ, ਵੀ ਚਾਰ ਵਜੇ ਤੱਕ ਤਾਂ ਜਿਹੜੇ ਪਿੰਡ ਛੱਡਿਆ ਸੀ ਉੱਥੇ ਉੱਡੀ ਗਿਆ।
ਹੂੰ। ਹੂੰ।
ਉਸ ਤੋਂ ਬਾਅਦ ਉਹਦੇ ਨਾਲ ਜਿਵੇਂ ਆਪਾਂ ਨੂੰ ਆਹ ਲਵੇ ਛੋਟੀ ਮਾਨਸਾ, ਇੰਨੀ ਦੂਰ ਜਾ ਕੇ ਅੱਠ ਵਜੇ ਤੱਕ ਉੱਡਿਆ, ਰਾਤ ਨੂੰ ਭੱਜ ਗਿਆ ਸੀ ਉੱਥੋਂ।
ਹਾਂ। ਅੱਛਾ।
ਜੇ ਕਿਤੇ ਉੱਥੇ ਹੀ ਅੱਠ ਵਜੇ ਤੱਕ ਉੱਡ ਜਾਂਦਾ ਤਾਂ ਬਾਜੀ ਜਿੱਤ ਗਏ ਸੀ।
ਅੱਠ ਵਜੇ ਤੱਕ ਉੱਡ ਜਾਂਦਾ ਤਾਂ।
ਹਾਂ, ਨਾਲ ਦੇ ਪਿੰਡ ਅੱਠ ਵਜੇ ਤੱਕ ਉੱਡੇ, ਐਂ ਤਾਂ ਹੋਇਆ।
ਅੱਛਾ ਅੱਛਾ। ਤੇ ਫਿਰ ਇਹਨਾਂ ਦੀ ਬਾਜੀ ਦੇ ਨਾਮ ਨੂੰ ਕਿੰਨ ਕਿੰਨਾ ਕੁ ਰੱਖਿਆ ਹੁੰਦਾ ਤੇ ਇਹਨੇ ਕੀ?
ਨਾਮ ਦਾ ਤਾਂ ਪਤਾ ਹੀ ਨਹੀਂ ਲੱਗਦਾ ਕਿਤੇ, ਲੱਡੀਆਂ, ਜੀਪਾਂ, ਟਰੈਕਟਰ, ਕੂਲਰ ਆ, ਕੂਲਰ ਕਾਲਰ ਤਾਂ ਆਮ ਹੀ ਆ।
ਕਬੂਤਰਾਂ ਦੇ ਜੀ
ਹਾਂ ਹਾਂ ਹਾਂ,
ਐਡੇ ਐਡੇ ਵੱਡੇ ਨਾਮ ਰੱਖਦੇ ਨੇ।
ਬਹੁਤ ਵੱਡੇ ਵੱਡੇ ਲੰਡੀ ਜੀਪ ਹੋ ਗਈ ਜੀ, ਅਤੇ ਮੰਨ ਲਓ ਵੀ ਟਰੈਕਟਰ ਹੋ ਗਏ, ਝੋਟੀਆਂ ਵੀ ਰੱਖ ਦਿੰਦੇ ਨੇ, ਬਹੁਤ ਤਕੜੇ ਤਕੜੇ ਨਾਮ।
ਹੂੰ। ਅੱਛਾ ਜੀ। ਤੇ ਫਿਰ ਇਹਨਾਂ ਨੂੰ ਫਿਰ ਜਿਹੜਾ ਖਾਣਾ ਪੀਣਾ ਫਿਰ ਉਹ ਵੀ ਮਤਲਬ ਉਸ ਉਸ ਹਿਸਾਬ ਦਾ ਇਹਨਾਂ ਨੂੰ ਖਵਾਉਣਾ ਪੈਂਦਾ ਹੋਊਗਾ ਕਬੂਤਰਾਂ।
ਖਾਣਾ ਪੀਣਾ ਤਾਂ ਨਾ ਪਤਾ ਕੀ ਗੱਲ ਆ ਜੀ, ਆਪਾਂ ਤਾਂ ਹੈਗੇ ਆ ਨਵੇਂ ਬੰਦੇ, ਖਾਣਾ ਪੀਣਾ ਤਾਂ ਜਿਹੜੇ ਬੰਦਿਆਂ ਨੂੰ ਹੁਣ ਪਹਿਲਾਂ ਪਤਾ, ਪੁਰਾਣੇ ਬੰਦੇ ਉਹਨਾਂ ਨੂੰ ਹੀ ਪਤਾ ਜੀ ਖਵਾਉਣ ਪਿਆਉਣ ਦਾ ਤਾਂ।
ਅੱਛਾ। ਹੂੰ।
ਦੇਖੋ, ਆਪਾਂ ਤਾਂ ਰੱਖੇ ਹੋਏ ਨੇ ਸ਼ੌਂਕ ਵਜੋਂ।
ਅੱਛਾ।
ਆਪਾਂ ਤਾਂ ਦੇਖੋ ਪਹਿਲੀ ਵਾਰ ਪਾਲੇ ਸੀ, ਕੋਈ ਬੰਦਾ ਆ ਗਿਆ ਮੇਰੇ ਲਈ, ਕਹਿੰਦਾ ਕਬੂਤਰ ਮੈਂ ਬਾਜੀ ਛੱਡਣਾ, ਆਪਾਂ ਦੇ ਤਾ।
ਹੂੰ। ਹੂੰ।
ਉਹ ਬੰਦੇ ਨੇ ਪਹਿਲੀ ਵਾਰੀ ਛੱਡਿਆ, ਪਹਿਲੀ ਵਾਰੀ ਕਬੂਤਰ ਅੱਠ ਵਜੇ ਤੱਕ ਉੱਡਿਆ ਆਪਣਾ।
ਜੇ ਕਿਤੇ ਉਹੀ ਕਬੂਤਰ ਆਪਾਂ ਨੂੰ ਖੇਡ ਦਾ ਪਤਾ ਹੁੰਦਾ, ਬਾਜੀ ਦਾ ਪਤਾ ਹੁੰਦਾ, ਆਪਾਂ ਛੱਡਦੇ।
ਹੂੰ।
ਹੋ ਸਕਦਾ ਆਪਾਂ ਨੂੰ ਪਤਾ ਸੀ ਵੀ ਕਿਵੇਂ ਉੱਡਦਾ ਇਹ, ਆਪਾਂ ਆਪਣੇ ਘਰੇ ਜਿਵੇਂ ਉਡਾਉਂਦੇ ਹਾਂ, ਉੱਥੋਂ ਵੀ ਨਾ ਭੱਜਣ ਦਿੰਦੇ ਆਪਾਂ, ਬਿਠਾ ਵੀ ਲੈਂਦੇ ਜਾਂ ਐਂ ਪਤਾ ਲੱਗ ਜਾਂਦਾ ਵੀ ਐਂ ਉਤਰਦਾ ਇਹ, ਭੱਜਦਾ ਵੀ ਨਹੀਂ ਸੀ।
ਅੱਛਾ। ਇਹ ਫਿਰ ਕਿੰਨੇ ਕੁ ਦਾ ਵਿਕ ਜਾਂਦਾ ਮਤਲਬ ਕਿ ਇੱਕ ਕਬੂਤਰ ਇਹ?
ਵੇਚਣ ਦਾ ਤਾਂ ਇਹਦਾ ਤਾਂ ਕੋਈ ਮੁੱਲ ਹੀ ਨਹੀਂ ਜੀ।
ਕੋਈ ਮੁੱਲ ਨਹੀਂ ਹੈਗਾ ਇਹਦਾ, ਸਮਝ ਹੀ ਬਾਹਰ ਆ ਗੱਲ, ਮਤਲਬ ਕਿ ਪਤਾ ਨਹੀਂ ਲੱਗਦਾ ਹੈ।
ਨਾ ਨਾ ਨਾ, ਸਮਝੋ ਜਿਹੜਾ ਅਸਲ ਚੰਗਾ ਖਿਡਾਰੀ ਹੋਊ ਜੀ, ਪਹਿਲਾ ਨੰਬਰ ਤਾਂ ਕਬੂਤਰ ਵੇਚਦੇ ਹੀ ਨਹੀਂ, ਵੇਚਦੀ ਨਹੀਂ।
ਹੂੰ। ਅੱਛਾ।
ਉਹ ਕਹਿ ਦੂ ਬੱਚੇ ਕਢਾਉਣ ਨੂੰ ਦੇ ਦੂ, ਸਭ ਕੁਛ ਉਹ ਕਰ ਦੂ, ਵੇਚਦਾ ਤਾਂ ਹੈ ਹੀ ਨਹੀਂ ਉਹ ਜਿਹੜਾ ਵਧੀਆ ਸਹੀ ਖਿਡਾਰੀ ਆ।
ਹੂੰ। ਹੂੰ।
ਜਿਹੜਾ ਹੁਣ ਕੋਈ ਠੀਕ ਆ, ਮੰਨ ਲਈ ਗੱਲ ਮੇਰੇ ਵਰਗਾ ਜੀ, ਵੀ ਜਿਵੇਂ ਕਿਸੇ ਨੇ ਗਾਹਾਂ ਦੇ ਤਾ ਵੀ ਲੈ ਛੱਡ ਲਈ ਯਾਰ, ਮੈਨੂੰ ਤਾਂ ਪੈਸੇ ਦੇ ਦੇ, ਉਹ ਉਹ ਬੰਦੇ ਇਹ ਕਰ ਦਿੰਦੇ ਨੇ ਜੀ। ਨਹੀਂ ਇਹਦਾ ਜਾਨਵਰ ਦਾ ਕੀ ਵੇਚਣਾ ਜੀ ਇਹਦਾ।
ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਕਬੂਤਰ ਰੱਖਿਆ ਨੂੰ?
ਮੈਨੂੰ ਹੋ ਗਏ ਹੋਣਗੇ ਜੀ ਦੋ ਕੁ ਸਾਲਾਂ ਵਾਂਗੂ ਹੋ ਗਏ।
ਤੇ ਅੱਜ ਤੱਕ ਕੋਈ ਬਾਜੀ ਜਿੱਤੀ ਹੈ ਤੁਹਾਡੇ ਕਬੂਤਰਾਂ ਨੇ?
ਛੱਡੀ ਨਹੀਂ ਜੀ ਆਪਾਂ, ਛੱਡੀ ਨਹੀਂ ਨਾ।
ਅੱਛਾ, ਛੱਡੀ ਨਹੀਂ ਤੁਸੀਂ ਨੇ। ਠੀਕ ਹੈ, ਵੈਸੇ ਤੁਸੀਂ ਚਲੋ ਸ਼ੌਂਕ ਪੂਰਾ ਕਰ ਰਹੇ ਹੋ ਤੁਸੀਂ ਤਾਂ।
ਸ਼ੌਂਕ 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 ਇਹੋ ਜਿਹੀ ਗੱਲ ਨਹੀਂ, ਕਬੂਤਰ ਮਾੜੇ ਵੀ ਨਹੀਂ।
ਅੱਛਾ ਅੱਛਾ।
ਜੇ ਕੋਈ ਬੰਦਾ ਕਹੇ ਵੀ ਆਪਾਂ ਬਾਜੀ ਛੱਡਣੀ ਆ, ਜਿਹੜੇ ਬੰਦਿਆਂ ਨੂੰ ਪਤਾ ਲੈ ਫੜਦੇ ਵੀ ਨੇ ਵੀ ਹਾਂ ਛੱਡਾਂਗੇ ਯਾਰ ਆਪਾਂ ਜਾਨਵਰ, ਛੱਡਦੇ ਵੀ ਨੇ।
ਹੂੰ। ਹੂੰ। ਹੂੰ।
ਜੇ ਅਗਲੇ ਨੂੰ ਉਹ ਬੰਦੇ ਨੂੰ ਪਤਾ ਸੀ ਵੀ ਆਹ ਕਬੂਤਰ ਇਹਦਾ ਵਧੀਆ ਉੱਡਦਾ, ਉੱਡੂਗਾ ਵੀ, ਫੇਰ ਹੀ ਛੱਡੀ ਉਹਨੇ ਬਾਜੀ।
ਹੂੰ। ਅੱਛਾ।
ਉਹਨੂੰ ਜੇ ਮਾਣ ਸੀ ਨਹੀਂ, ਉਹਦੇ ਖੁੱਡੇ 'ਚ ਆਪਣੇ ਨਾਲੋਂ ਵੀ ਤਕੜੇ ਤਕੜੇ ਜਾਨਵਰ ਬੈਠੇ ਆ।
ਤੇ ਫਿਰ ਘਰ ਘੁਰਦਿਆਂ ਤੋਂ ਗਾਲਾਂ ਨਹੀਂ ਪੈਂਦੇ ਕਿ ਕਬੂਤਰਾਂ ਕਬਾਤਰਾਂ ਇਹ ਕਿੱਧਰ ਕਾ ਚੱਜ ਦੇ ਕੰਮ ਕਰ ਲਓ ਕੋਈ?
ਨਾ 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 ਨਾ, ਜਿਹੜਾ ਬੰਦਾ ਕਬੂਤਰ ਰੱਖੂਗਾ, ਪਹਿਲਾ ਨੰਬਰ ਤਾਂ ਜੀ ਉਹ ਕੁੜੀ ਤੀਵੀਂ ਵਾਲੇ ਚੱਕਰ ਤੋਂ ਦੂਰ ਰਹੂ, ਕਿਉਂਕਿ ਉੱਧਰ ਸੁਰਤ ਹੀ ਨਹੀਂ ਜਾਂਦੀ ਉਹਦੀ।
ਹੂੰ। ਅੱਛਾ। ਠੀਕ ਹੈ।
ਕਿਸੇ ਦੇ ਘਰੇ ਜਾਊ ਤਾਂ ਨਹੀਂ ਉਹਦਾ ਧਿਆਨ ਹੀ ਤਾਂ ਰਹੂ, ਉਹਨੂੰ ਕੋਈ ਇਹੋ ਜਿਹੇ ਕੰਮਾਂ ਦੀ। ਦੂਜਾ ਨੰਬਰ ਵਿਹਲਾ ਰਹੂ, ਘਰੇ ਰਹੂ ਆਪਦੇ, ਮੋੜਾਂ 'ਤੇ ਨਹੀਂ ਖੜ੍ਹਦਾ।
ਆਹੋ ਚਲੋ। ਹਾਂ। ਹੂੰ। ਹੂੰ।
ਸਭ ਤੋਂ ਵੱਡੀਆਂ ਗੱਲਾਂ ਨੇ ਜੀ ਇਹ ਸੋਚਣ ਵਾਲੀ।
ਹਾਂ। ਹਾਂ ਹਾਂ।
ਜੇ ਕੋਈ ਕਹੇ ਵੀ ਕਬੂਤਰਾਂ ਨਾਲ ਐਂ ਹੋ ਜਾਂਦਾ, ਬਹੁ ਹੋ ਜਾਂਦਾ, ਵੀ ਘਰ ਉੱਜੜ ਜਾਂਦੇ ਨੇ, ਸੁੰਨ ਭਾਲਦੇ ਨੇ, ਮੈਂ ਕਹਿੰਦਾ ਮੇਰਾ ਘਰ ਹੀ ਕਬੂਤਰਾਂ ਨੇ ਵਸਾਤਾ ਜੀ।
ਹੂੰ। ਅੱਛਾ।
ਮੇਰਾ ਘਰ ਹੀ ਨਹੀਂ ਵਸਦਾ ਸੀ।
ਅੱਛਾ।
ਮੈਂ ਇੰਨਾ ਨਸ਼ਾ ਪੱਤਾ ਕਰਦਾ ਸੀ ਜਿੰਨਾ ਵੀ ਕਹਿ ਦਊ।
ਹੂੰ।
ਦ- ਦੋ ਤਿੰਨ ਸਾਲ ਹੋ ਗਏ ਮੇਰੇ ਕੋਲ ਆਇਆ ਨੂੰ, ਮੂੰਹ 'ਤੇ ਵੀ ਨਹੀਂ ਧਰਿਆ ਕਦੇ।
ਚਲੋ ਫਿਰ ਤੁਹਾਡੇ ਲਈ ਲੱਕੀ ਨੇਗੇ ਤੁਹਾਡੇ ਕਬੂਤਰ ਜਿਹੜੇ ਨੇਗੇ।
ਬਹੁਤ ਬਹੁਤ ਜ਼ਿਆਦੇ, ਬਹੁਤ ਜ਼ਿਆਦੇ।
ਹੂੰ, ਚਲੋ ਕਿਸੇ ਬੰਦਿਆਂ ਲਈ ਮਤਲਬ ਕਿ ਚਲੋ ਨਹੀਂ ਹੁੰਦੇ, ਕਿ ਤੁਹਾਡੇ ਲਈ ਮਤਲਬ ਕਬੂਤਰ ਲੱਕੀ ਨੇ ਤੁਹਾਡੇ ਲਈ।
ਹਾਂ ਹਾਂਜੀ ਹਾਂ, ਨਾਲੇ ਪੁੰਨ ਦਾ ਪੁੰਨ, ਨਾਲੇ ਫਲੀਆਂ।
ਹਾਂ, ਨਾਲੇ ਮਤਲਬ ਕਿ ਚਲੋ ਨਾਲੇ ਆਪਦਾ ਸ਼ੌਂਕ ਜਿਹੜੇ ਮਤਲਬ ਕਿ ਪੂਰੇ ਹੋਈ ਜਾਂਦੇ ਨੇਗੇ।
ਹਾਂਜੀ ਹਾਂ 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 ਹਾਂ।
ਠੀਕ ਹੈ। ਤੇ ਫਿਰ ਮਤਲਬ ਕਿ ਹੁਣ ਕਦੋਂ ਛੱਡੋਗੇ ਫਿਰ ਬਾਜ਼ੀਆਂ ਤੇ? ਕੋਈ ਬਣਾਇਆ ਕਿ ਛੱਡਣੀ ਨਹੀਂ ਮਤਲਬ ਕਿ ਅੱਜ ਬਾਜੀ ਤੇ ਤਾਂ?
ਦੇਖਦੇ ਹਾਂ ਜੀ, ਐਤਕੀ ਤਾਂ ਲਵਾਂਗੇ ਪੰਗਾ ਗਰਮੀ 'ਚ।
ਅੱਛਾ, ਗਰਮੀ 'ਚ। ਤੇ ਸਿਆਲ 'ਚ ਨਹੀਂ ਛੱਡਦੇ?
ਨਾ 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 ਨਾ, ਗਰਮੀ ਸਿਆਲ 'ਚ ਤਾਂ ਕਬੂਤਰ ਊਂ ਹੀ ਜ਼ਿਆਦਾ ਉੱਡਦਾ ਜੀ, ਪਤਾ ਤਾਂ ਗਰਮੀ 'ਚ ਹੀ ਲੱਗਦਾ।
ਸਿਆਲ 'ਚ ਕਾਰਨ? ਅੱਛਾ, ਕਿ ਗਰਮੀ 'ਚ ਮਤਲਬ ਕਿ।
ਸਿਆਲ 'ਚ ਤਾਂ ਜਿਹੜਾ ਕਬੂਤਰ ਕੋਠੇ 'ਤੇ ਬਹਿੰਦਾ ਨਾ, ਉਹ ਵੀ ਆਥਣੇ ਬੈਠੂ, ਕਿਉਂਕਿ ਉਹਨੂੰ ਕਿਹੜਾ ਗਰਮੀ ਆਉਣੀ ਆ, ਗਰਮੀ ਤਾਂ ਆਉਣੀ ਨਹੀਂ ਸਿਆਲ 'ਚ।
ਹੂੰ, ਗੱਲ ਠੀਕ।
ਗਰਮੀ 'ਚ ਪਤਾ ਲੱਗਦਾ ਬਾਜੀ ਦਾ ਤਾਂ।
ਠੀਕ ਆ, ਠੀਕ ਆ।
ਹੁਣ ਪਾਈ ਜਾਂਦੇ ਹਾਂ ਬਦਾਮ ਬਦੂਮ, ਕਰੀ ਆ ਖੁਰਾਕ ਸ਼ੁਰੂ, ਛੱਡਾਂਗੇ, ਲਵਾਂਗੇ ਪੰਗਾ ਐਤਕੀ ਹੈਗੀ ਆ।
ਅੱਛਾ ਅੱਛਾ ਅੱਛਾ। ਬਦਾਮ ਬਦੂਮ ਮਾੜੇ ਮੋਟੇ ਆਪ ਵੀ ਖਵਾ ਲਿਆ ਖਾ ਲਿਆ ਕਰੋ, ਕਿਤੇ ਕਬੂਤਰਾਂ ਨੂੰ ਨਾ ਖਵਾਉਂਦੇ ਰਹਿ ਜਿਓ।
ਆਪ ਤਾਂ ਜੀ ਮਹਾ ਪੁੱਛੇ ਹੀ ਨਾ, ਢਿੱਡ ਢੋਲਕੀ ਵਰਗਾ ਹੋ ਰਿਹਾ, ਕਹੇ ਘਟਾਉਂਦੇ ਆ ਸਮਾਂ ਜੀ।
ਹੈਂ? ਹਾਂ, ਬਦਾਮ ਬਦੂਮ ਕਹਿੰਦੇ ਪਤਾ ਨੀ ਦਿਮਾਗ ਦੇ ਗੋਡੇ ਗੋਡਿਆਂ ਲਈ ਮਤਲਬ ਖਾਇਆ ਕਰੋ ਕਾਜੂ ਕੁਜੂ ਬਦਾਮ।
ਦੇਖਾਂਗੇ ਜੀ, ਆਪ ਵੀ ਖਾ ਲਿਆ ਕਰਾਂਗੇ ਇਹਨਾਂ ਬਹਾਨੇ ਨਾਲ, ਕਬੂਤਰਾਂ ਦੇ ਬਹਾਨੇ ਨਾਲ ਲਿਆਇਆ ਕਰਾਂਗੇ, ਆਪ ਵੀ ਖਾ ਲਿਆ ਕਰਾਂਗੇ ਵੀ ਇਹਨਾਂ ਨੂੰ ਪਾਉਣੇ ਆ।
ਹੂੰ। ਤੇ ਇੱਕ ਮੇਰਾ ਮੈਨੂੰ ਤੁਹਾਡਾ ਭਰਾ ਮਿਲਿਆ ਸੀਗਾ ਮਤਲਬ ਕਿ, ਤੇ ਉਹ ਕਹਿੰਦਾ ਮਤਲਬ ਕਿ ਕਹਿੰਦਾ ਜਦੋਂ ਮੇਰਾ ਬਾਈ ਕਹਿੰਦਾ ਕਬੂ ਮੈਨੂੰ ਇੱਕ ਦਿਨ ਕਹਿੰਦਾ ਤੁਹਾਡੇ ਘਰੇ ਆਇਆ ਹੁਣ ਇੱਧਰਲੀ ਸਾਈਡ, ਕਹਿੰਦਾ ਕਿ ਮੈਨੂੰ ਕਹਿੰਦਾ ਕਿ ਆ ਮੈਂਗਲਾ ਮਤਲਬ ਕਿ ਬਦਾਮ ਖਵਾ ਦੇ ਕਬੂਤਰਾਂ ਨੂੰ, ਕਹਿੰਦਾ ਭਿਉਂਤੇ ਪਏ ਸੀਗੇ। ਤੇ ਉਹ ਵੀ ਕਹਿੰਦਾ ਮੈਂ ਚੋਰੀ ਚੱਕ ਕਹਿੰਦਾ ਉਹਦੇ ਬਾਵੇਂ ਉਸ ਟਾਈਮ 'ਤੇ ਜਾਂਦਾ, ਕਹਿੰਦਾ ਮੈਂ ਬਦਾਮ ਹੀ ਚੱਕ ਕੇ ਕਹਿੰਦਾ ਖਾ ਆਉਂਦਾ ਸੀ ਕਹਿੰਦਾ ਮੈਂ। ਹੈਂ?
ਮੇਰੀ ਗੱਲ ਸੁਣੋ, ਫਿਰ ਤੁਸੀਂ ਦੱਸੋ ਵੀ ਕਬੂਤਰ ਮਾੜੇ ਕਿਹੜੀ ਗੱਲੋਂ ਹੋ ਗਏ?
ਹਾਂ
ਜਦੋਂ ਕਿਸੇ ਬੰਦੇ ਨੂੰ ਵੀ ਬਦਾਮ ਖਾਣ ਨੂੰ ਮਿਲਦੇ ਨੇ, ਫਿਰ ਉਹਨੂੰ ਮਾੜੇ ਕਿਵੇਂ ਹੋ ਗਏ?
ਹਾਂ
ਉਹ
ਹਾਂ, ਉਹ ਕਹਿੰਦਾ ਕਹਿੰਦਾ ਮੈਂ ਉਹ ਟਾਈਮ 'ਤੇ ਕਹਿੰਦਾ ਮੈਂ ਵਗ ਜਾਂਦਾ ਕਿਉਂਕਿ ਬਾਈ
ਉਹਨੇ ਭਿਉਂ ਕੇ ਵਿੱਚ ਦੂਜੇ ਸੱਟ ਦਿੰਦਾ, ਉਹਨੇ ਉਹ ਫੇਰ ਪੂਰੇ ਹੋ ਜਾਂਦੇ ਨੇ।
ਉਹ ਉਹ ਆ ਹਾਂ।
ਜਿਹੜੇ ਭੇਜੇ ਹੋਏ ਸੀ ਉਹਨੇ ਕੱਢ ਲੈਂਦਾ ਉਹ ਜਿੰਨੇ ਉਹਨੇ ਖਾਣੇ ਹੁੰਦੇ, ਉਹਨੇ ਵਿੱਚ ਹੋਰ ਪਾ ਜਾਇਆ ਕਰਦਾ ਵੀ ਜਦੋਂ ਉਹਨੂੰ ਬਾਈ ਪਾਊਗਾ ਉਦੋਂ ਇਹ ਭੇਜੇ ਜਾਣਗੇ।
ਅੱਛਾ। ਠੀਕ ਹੈ।
ਮੈਂ ਕਹਾ ਇਹਨਾਂ ਨੂੰ ਲੜਦਾ ਰਹਿੰਦਾ ਜਵਾਕਾਂ ਨੂੰ ਵੀ ਯਾਰ ਤੁਸੀਂ ਬਦਾਮ ਕਿਉਂ ਨਹੀਂ ਸਹੀ ਭਿਉਂਦੇ ਯਾਰ, ਭੇਜਦੇ ਕਾਹਤੋਂ ਨਹੀਂ, ਦੁਕਾਨ ਵਾਲੇ ਨੇ ਮਾੜੇ ਦੇ ਤੇ ਐਂ ਹੋ ਗਿਆ ਬਹੁਤ ਹੋ ਗਿਆ।
ਹੂੰ। ਕੀ ਕੀ ਕਬੂਤਰ ਆਪਣੇ ਤਕੜੇ ਨਹੀਂ ਹੋ ਰਹੇਗੇ ਕਿ ਬਾਣੀ ਆਪਾਂ ਨੂੰ ਠੱਗ ਗਿਆ, ਕਿ ਉਹ ਐ ਨਹੀਂ ਪਤਾ ਕਿ ਸਾਡੇ ਘਰ ਦੇ ਹੀ ਕਬੂਤਰ ਹੋਰ ਖਾਈ ਜਾਂਦਾ ਕੋਈ।
ਹਾਂ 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 ਹਾਂ। ਇੱਕ ਦਿਨ ਫੜ ਲਿਆ ਮੈਂ ਯਾਰ ਇਹ ਤੂੰ ਲੈ ਜਾ ਮੁੱਠੀ ਭਰ ਕੇ, ਮੈਂ ਊਂ ਦਵਾ ਦਿੰਦਾ ਮੈਂ, ਪਰ ਇਹਨਾਂ ਚੋਂ ਨਾ ਖਾਇਆ ਕਰ।
ਹਾਂ ਹਾਂ ਹਾਂ।
ਮੈਂ ਇਹਦਾ ਨਾ ਆਪਣੀ ਛੋਟੀ ਜਿਹੀ ਕੁੜੀ ਆ ਤਿੰਨ ਕੁ ਸਾਲਾਂ ਦੀ, ਜੋ ਇੱਥੇ ਖੇਡਦੀ ਫਿਰਦੀ ਹੋਊ, ਬਦਾਮ ਮੰਗ ਲਏ ਮੈਂ ਉਹਨੂੰ ਨਹੀਂ ਦਿੰਦਾ।
ਹੂੰ। ਅੱਛਾ। ਹਾਂ। ਅੱਛਾ।
ਮੈਂ ਕਹਿੰਦਾ ਪੁੱਤ ਅੰਦਰੋਂ ਹੋਰ ਲੈ ਲਓ, ਹੋਰ ਭਿਉਂ ਦੋ।
ਆਹੋ ਚਲੋ ਆਪਾਂ ਮਤਲਬ ਉਹਨਾਂ ਲਈ ਵੱਖਰੀ ਚੀਜ਼ ਲਿਆ ਕੇ ਰੱਖੀ ਹੋਈ ਹੈਗੀ ਕਿ ਆਪਦੇ ਖਾਣ ਪੀਣ ਦਾ ਸਮਾਨ ਵੱਖਰਾ, ਉਹਨਾਂ ਲਈ ਵੱਖਰਾ ਹੈਗਾ।
ਹਾਂ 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 ਬਸ ਵੀ ਜਿਹੜੀ ਚੀਜ਼ ਉਹਨਾਂ ਨੂੰ ਜਿਹੜੇ ਟਾਈਮ 'ਤੇ ਪਾਉਣੀ ਆਪਾਂ ਉਹੀ ਟਾਈਮ 'ਤੇ ਹੀ ਪਾਉਣੀ ਆ।
ਹੂੰ
ਇਹ ਨਹੀਂ ਵੀ ਭਿੱਜੇ ਹੋਏ ਜਵਾਕ ਨੂੰ ਕੱਢ ਕੇ ਦੇ ਤੇ ਵਿੱਚੋਂ ਵੀ ਲੈ ਤੂੰ ਹੁਣ ਖਾ ਲਾ, ਵੀ ਇਹ ਤੋਂ ਬਾਅਦ ਆਪਾਂ ਕਬੂਤਰਾਂ ਨੂੰ ਹੋਰ ਭਿਉਂਦਾਂਗੇ ਨਾ।
ਹੂੰ ਹੂੰ। ਅੱਛਾ।
ਇਹਨਾਂ ਨੂੰ ਉਹ ਟਾਈਮ 'ਤੇ ਚੀਜ਼ ਦੇਣੀ ਜੀ
ਠੀਕ ਹੈ।
ਜਦੋਂ ਰੱਖੇ ਨੇ। ਹੁਣ ਕਈ ਵਾਰੀ ਮੈਂ ਨਾ ਘਰੇ ਹੋਵਾਂ, ਐਂ ਸੋਚ ਨਹੀਂ ਹੈਗੀ ਵੀ ਉੱਡੇ ਫਿਰਦੇ ਹੋਣ, ਆਪੀ ਥੱਲੇ ਉਤਰੇ ਹੁੰਦੇ ਨੇ, ਖੁੱਡਾ ਖੋਲ੍ਹ ਦਿੰਦੇ ਨੇ, ਅੰਦਰ ਵੜ ਜਾਂਦੇ ਨੇ, ਖੁੱਡਾ ਲਾ ਦਿੰਦੇ ਨੇ।
ਹੂੰ ਹੂੰ। ਖੁੱਡਾ ਮਤਲਬ ਕਿ ਖੋਲ੍ਹਦੇ ਆਪੇ ਛਤਰੀ 'ਤੇ ਬਹਿ ਜਾਂਦੇ ਨੇ ਆ ਕੇ।
ਛਤਰੀ 'ਤੇ ਬਹਿ ਗਏ, ਜਦੋਂ ਖੁੱਡਾ ਖੋਲ੍ਹਤਾ ਥੱਲੇ ਵੀ ਆ ਜਾਣਗੇ, ਅੰਦਰ ਵੜ ਜਾਣਗੇ, ਬਸ ਖੁੱਡਾ ਬੰਦ ਕਰ ਦੇਣਗੀਆਂ ਬੁੜੀਆਂ।
ਹੂੰ। ਅੱਛਾ।
ਐਂ ਟੈਨਸ਼ਨ ਨਹੀਂ ਵੀ ਆਪਣੇ ਕਬੂਤਰ ਛਤਰੀ 'ਤੇ ਬੈਠੇ ਰਾਤ ਨੂੰ ਠੰਡ ਆ ਜਾਂ ਹੋਰ ਆ ਨਾ।
ਹੂੰ
ਜੇ ਮੰਨ ਲਓ ਆਪਾਂ ਬਾਹਰ ਲੇਟ ਫੇਟ ਹੁੰਦੇ ਹਾਂ ਕਿਤੇ, ਆਪਾਂ ਨੂੰ ਕਬੂਤਰਾਂ ਦੀ ਟੈਨਸ਼ਨ ਨਹੀਂ ਰਹਿੰਦੀ।
ਹੂੰ ਹੂੰ। ਠੀਕ ਆ। ਤੇ ਫਿਰ ਹੋਰ?
ਅੱਛਾ ਕਈ ਵਾਰੀ ਨਾ ਹੋਈਏ ਘਰੇ ਦਾਣਾ ਪਾਣੀ, ਕਈ ਵਾਰੀ ਕਾਹਲੀ ਹੁੰਦੀ ਆ, ਕੰਮ 'ਤੇ ਟੱਪ ਜਾਂਦੇ ਹਾਂ, ਜਵਾਕ ਵੀ ਪਾਉਂਦੇ ਨੇ
ਹਾਂ। ਅੱਛਾ, ਜਵਾਕ ਵੀ ਪਾਲਣ ਕਿ ਜਵਾਕ ਵੀ ਸ਼ੌਂਕ ਰੱਖਦੇ ਨੇ ਚੀਜ਼ ਦਾ।
ਪੂਰਾ ਪੂਰਾ ਪੂਰਾ, ਉੱਡਣ ਨਾ ਉੱਡਣ ਸ਼ੌਂਕ ਪੂਰਾ।
ਠੀਕ ਹੈ, ਚਲੋ ਇੱਕ ਫੈਮਿਲੀ ਮੈਂ ਕਿ ਫੈਮਿਲੀ ਮੈਂਬਰ ਹੀ ਬਣ ਗਏ ਵੀ ਫਿਰ।
ਹਾਂ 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 ਜਵਾਕਾਂ ਨੂੰ ਮੋਹ ਆਇਆ ਹੁੰਦਾ ਵੀ ਸਾਡੇ ਘਰੋਂ ਨਸ਼ਾ ਪੱਤਾ ਨਿਕਲ ਗਿਆ ਵਧੀਆ, ਹੂੰ ਵੀ ਸੌਖੇ ਰੋਟੀ ਖਾਂਦੇ ਹਾਂ।
ਚਲੋ ਮੋਹ ਤਾਂ ਆਪਾਂ ਆਉਂਦੀ ਹੈ ਜਦੋਂ ਪਰਿਵਾਰ। ਹੂੰ। ਹਾਂ ਹਾਂ ਹਾਂ। ਹੂੰ।
ਕਿਤੇ ਜਵਾਕਾਂ ਨੂੰ ਆਇਆ ਹੁੰਦਾ ਸੀ ਹੱਥ ਨੇ ਡੱਕ ਕੇ ਆਉਣਾ, ਅੱਧੀ ਕੁ ਰੋਟੀ ਖਾਂਦੇ, ਅੱਧੀ ਕੁ ਟੱਪਦੀ ਨਾ, ਅੱਧੇ ਭੁੱਖੇ ਰਹਿੰਦੇ, ਬਹੁਤ ਫਰਕ ਪੈਂਦਾ ਜੀ ਇਹਨਾਂ ਗੱਲਾਂ ਦਾ, ਕਿ ਨਹੀਂ?
ਹਾਂ। ਹੂੰ। ਠੀਕ ਹੈ। ਹੂੰ ਹੂੰ।
ਇਹ ਮੈਂ ਤੁਹਾਨੂੰ ਆਪਦੀਆਂ ਹੱਡ ਬੀਤੀਆਂ ਦੱਸ ਰਿਹਾ ਜੀ।
ਅੱਛਾ ਅੱਛਾ।
ਹਾਂ ਹਾਂ ਜਵਾਕਾਂ ਨੂੰ ਐਂ ਹੁੰਦਾ ਸੀ ਵੀ ਹੁਣ ਆਉਣ ਵਾਲਾ ਹੈਗਾ, ਬਸ ਉਹਨਾਂ ਨੇ ਰੋਟੀ ਪਕਾ ਲੈਣੀ, ਕਿਉਂ ਵੀ ਕਲੇਸ਼ ਹੋਊਗਾ ਘਰੇ, ਰੋਟੀ ਅੱਧੀ ਕੁ ਟੱਪਣੀ ਅੱਧੀ ਕੁ ਨਹੀਂ ਟੱਪਣੀ, ਭੁੱਖ ਮਰ ਜਾਣੀ।
ਹੂੰ। ਹਾਂ ਹਾਂ। ਹੂੰ
ਅਤੇ ਹੁਣ ਕਿੱਥੇ ਜਵਾਕਾਂ ਨੂੰ ਆਇਆ ਵੀ ਕੋਈ ਚੱਕਰ ਹੀ ਨਹੀਂ। ਪਹਿਲਾ ਨੰਬਰ ਤਾਂ ਜੇ ਬਾਹਰ ਮੈਂ ਕੰਮ 'ਤੇ ਹੋਵਾਂ ਜੀ, ਚਾਹੇ ਬਾਹਰ ਆ ਚਾਹੇ ਮੈਂ ਲੋਕਲ ਆਪਣੇ, ਮੈਂ ਆਪਦਾ ਟਾਈਮ 'ਤੇ ਆਉਣਾ, ਟਾਈਮ 'ਤੇ ਘਰੋਂ ਜਾਣਾ, ਕਿਉਂਕਿ ਮੇਰੇ ਧਿਆਨ ਹੀ ਇੱਧਰ ਰਹਿੰਦਾ।
ਹੂੰ।
ਵਿਹਲਾ ਹੋਵਾਂ ਘਰੇ ਹੋਊਂਗਾ, ਜਦੋਂ ਮਰਜ਼ੀ ਆ ਜਿਓ, ਘਰੇ ਮਿਲੂੰ।
ਅੱਛਾ ਅੱਛਾ ਅੱਛਾ।
ਹਾਂ, ਨਾ ਮਾੜਾ ਕੰਮ ਕਰੀਏ, ਨਾ ਮਾੜੇ ਬੰਦੇ ਕੋਲੇ ਖੜੀਏ, ਨਾ ਮਾੜੇ ਬੰਦੇ ਨੂੰ ਆਪਾਂ ਵੜਨ ਦਈਏ।
ਹਾਂ। ਮਤ ਆਹੋ, ਕਿ ਮਤਲਬ ਕਿ ਜਦੋਂ ਤੁਸੀਂ ਅੱਧ ਦਿਨ ਚ ਕੰਮ ਕੁੰਮ ਵੀ ਜਾਏ ਕਿ ਘਰ ਦੇ ਜਵਾਕ ਜੱਲੇ ਵੀ ਫੈਮਿਲੀ ਸਾਂਭ ਲੈਂਦੀ ਹੈ ਕਬੂਤਰਾਂ ਨੂੰ।
ਹਾਂ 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 ਹਾਂ।
ਤੇ ਹੋਰ ਨਹੀਂ ਕੋਈ ਫਿਰ ਨਾਲ ਇਹਨਾਂ ਦਾ ਜਾਨਵਰ ਕੋਈ ਰੱਖਿਆ ਕੋਈ ਮੁਰਗੇ ਮਰਗਿਆਂ ਦਾ ਸ਼ੌਂਕ?
ਨਾ, ਮੁਰਗੇ ਰੱਖੇ ਸੀਗੇ, ਮੁਰਗਿਆਂ ਦਾ ਲੋਟ ਨਹੀਂ ਆਇਆ ਆਪਣੇ।
ਹੂੰ। ਅੱਛਾ।
ਹਾਂ, ਮੁਰਗੇ ਫਿਰ ਇੱਕ ਤਾਂ ਤੁਹਾਨੂੰ ਪਤਾ ਜਗ੍ਹਾ ਘੱਟ ਸੀ, ਚੂਚੇ ਸੀ ਉਦੋਂ ਕੁਛ ਚੂਚੇ ਜੋ ਪਹਿਲਾਂ ਮੈਂ ਚੂਚੇ ਲੈਤੇ ਨਾ, ਉਹ ਮਰ ਗਏ ਵਿੱਚ ਚੂਚੇ।
ਹੂੰ ਹੂੰ।
ਫਿਰ ਮੈਂ ਕਿਸੇ ਮੁੰਡੇ ਨੂੰ ਚੁਕਾ ਤੇ, ਉਹਦੇ ਕੋਲੇ ਵਧੀਆ ਨੇ, ਆਪਾਂ ਚੁਕਾ ਤੇ ਸੀ। ਮੈਂ ਪੰਜਾਹ ਚੂਚੇ ਇਕੱਠੇ ਲੈਤੇ ਸੀ, ਉਹ ਆਪਣੇ ਲਈ ਥੋੜ੍ਹਾ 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 ਧਰ ਮਰੀ ਗਏ।
ਅੱਛਾ।
ਮੈਂ ਕਿਹਾ ਯਾਰ ਚੁਕਾ ਪਰੇ, ਕਾਹਨੂੰ ਪਾਪ ਲੈਣਾ ਮੈਂ ਵਿਚਾਰਿਆਂ ਦਾ।
ਹਾਂ ਹਾਂ।
ਅਤੇ ਇੱਕ ਆਪਣਾ ਹੋਰ ਦੋਸਤ ਹੈ ਇੱਥੇ, ਉਹਨੂੰ ਵੀ ਫੜਾ ਕੇ ਆਇਆ ਸੀ ਮੈਂ ਦਸ ਬਾਰਾਂ ਚੂਚੇ।
ਅੱਛਾ। ਹੂੰ
ਉਹ ਮੈਂ ਹਜੇ ਫੜਾ ਕੇ ਘਰ ਹੀ ਆਇਆ, ਉਹਦੇ ਦੂਜੇ ਭਾਈ ਦਾ ਸੁਨੇਹਾ ਆ ਗਿਆ, ਕਹਿੰਦਾ ਤੇਰੇ ਚੂਚੇ ਵੱਡੇ ਹੋ ਗਏ।
ਹੂੰ। ਅੱਛਾ।
ਮੈਂ ਆਖਿਆ ਕਾਸੇ ਵੱਡੇ ਹੋ ਗਏ? ਉਹ ਗਾਹਾਂ ਕੁੱਤੀ ਨੇ ਮਾਰਤੇ, ਕੁੱਤੀ ਨੇ ਮਾਰਤੇ, ਪਤਾ ਨਹੀਂ ਬਿੱਲੀ ਨੇ ਮਾਰਤੇ।
ਅੱਛਾ, ਕੁੱਤੀ ਖਾ ਗਈ ਉਹਨਾਂ ਨੂੰ। ਇਹ ਕਿ ਸੱਪ ਸੁੱਪ ਵੀ ਕਹਿੰਦੇ ਮਤਲਬ ਕਿ ਚ- ਖਾ ਖੂ ਜਾਂਦਾ ਇਹ?
ਹਾਂਜੀ, ਹਾਂ ਹਾਂ ਹਾਂ, ਖਾਂਦਾ ਨਹੀਂ ਜੀ, ਮਾਰ ਦਿੰਦਾ।
ਹਾਂ, ਮਾਰ ਦਿੰਦਾ ਇਹ।
ਹਾਂ, ਖਾਂਦਾ ਨਹੀਂ ਹੈਗਾ,
ਅੱਛਾ।
ਮਾਰ ਦਿੰਦਾ।
ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬਣੇ ਰਹੋ ਸਾਡੇ ਚੈਨਲ ਤੇ। ਧੰਨਵਾਦ।